ਕੀ ਕਹਿਣਾ ਚਾਹੁੰਦੇ ਜੀ ਇਹਦਾ? ਅੱਜ ਨਵਾਂ ਸਾਲ ਹੈਗਾ, ਨਾਲੇ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ, ਤੇ ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸਤੇ?
ਸਭ ਤੋਂ ਪਹਿਲਾਂ ਤੇ ਮੈਂ ਅੱਜ ਦਾ ਦਿਨ ਜਿਹੜਾ ਖੁਸ਼ੀਆਂ ਲੈ ਕੇ ਆ ਰਿਹਾ, ਨਵਾਂ ਸਾਲ 2024, ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਅਤੇ ਪਰਮਾਤਮਾ ਕੋਲੋਂ ਇਹ ਆਸ ਮੰਗਦਾ ਵੀ ਸਾਰਿਆਂ ਦੀਆਂ ਜਿਹੜੀਆਂ ਖੁਸ਼ੀਆਂ ਲਿਆਵੇ, ਪਰਮਾਤਮਾ ਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਇਹ ਨਵਾਂ ਸਾਲ ਉਹਨਾਂ ਸਾਰਿਆਂ ਵਾਸਤੇ ਸ਼ੁਭ ਅਵਸਰ ਲਿਆਵੇ ਅਤੇ ਜਿਹੜਾ ਆਪਣਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਿਕਸਿਤ ਭਾਰਤ ਦਾ ਸੰਕਲਪ ਲੈ ਕੇ ਅਤੇ ਵਿਕਸਿਤ ਭਾਰਤ ਆਪਣਾ ਲੋਕਾਂ ਵਿੱਚ ਯੋਜਨਾਵਾਂ ਦਿੱਤੀਆਂ ਨੇ, ਉਹ ਸਾਰੀਆਂ ਯੋਜਨਾਵਾਂ ਦੇ ਕੇ ਅਤੇ ਭਾਰਤ ਨੂੰ ਬਹੁਤ ਸਮਰਿੱਧ ਬਣਾਵੇ, ਭਾਰਤ ਨੂੰ ਵਿਕਸਿਤ ਕਰੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਇਹ ਖੁਸ਼ੀਆਂ ਮਾਣਨ ਅਤੇ ਇਹ ਜਿਹੜੀਆਂ ਆਪਣਾ ਵਿਕਸਿਤ ਭਾਰਤ ਦੀਆਂ ਯੋਜਨਾਵਾਂ ਉਹਨਾਂ ਦਾ ਲਾਭ ਦੇਣ। ਸਭ ਇਸ ਤੋਂ ਬਾਅਦ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ, ਜਿਹੜੀ ਕਿ ਉਹਨਾਂ ਨੇ ਇਹ 30 ਤਰੀਕ ਨੂੰ ਵੰਦੇ ਭਾਰਤ ਦਾ ਉਦਘਾਟਨ ਕੀਤਾ, ਇਹਦੇ ਨਾਲ ਅੰਮ੍ਰਿਤਸਰ ਦੇ ਲੋਕਾਂ ਨੂੰ ਤਾਂ ਬਹੁਤ ਰਾਹਤ ਮਿਲੀ ਹੈ, ਤਾਂ ਕਿ ਇਹੋ ਜਿਹੀਆਂ ਟ੍ਰੇਨਾਂ ਜਿਹੜੀਆਂ ਉਹਨਾਂ ਨੇ ਉਸ ਦਿਨ ਵੀ 30 ਤਰੀਕ ਨੂੰ 8 ਟ੍ਰੇਨਾਂ ਚਲਾਈਆਂ ਨੇ, ਦੋ ਅੰਮ੍ਰਿਤ ਆਪਣਾ ਭਾਰਤ ਵਾਲੀਆਂ ਅਤੇ 6 ਟ੍ਰੇਨਾਂ ਜਿਹੜੀਆਂ ਵੰਦੇ ਭਾਰਤ ਐਕਸਪ੍ਰੈਸ ਚਲਾਈਆਂ। ਇਹ ਖਾਸ ਕਰਕੇ ਮੋਦੀ ਜੀ ਮਤਲਬ ਹਿੰਦੁਸਤਾਨ ਨੂੰ ਬਹੁਤ ਤਰੱਕੀਆਂ 'ਤੇ ਲਿਜਾਣ ਵਾਸਤੇ, ਬਹੁਤ ਊਰਜਾ ਦੇਣ ਵਾਸਤੇ ਸਾਰਾ ਮਤਲਬ ਕੰਮ ਕਰ ਰਹੇ ਨੇ।
ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਭਾਰਤ ਜਿਹੜਾ ਵਾਕਈ ਵਿਸ਼ਵ ਗੁਰੂ ਬਣੇਗਾ। ਅਤੇ ਮੈਂ ਅੱਜ ਦੇ ਦਿਨ ਫਿਰ ਲੋਕਾਂ ਨੂੰ ਚਾਹਾਂਗਾ ਵੀ ਮਤਲਬ ਇਹ ਜਿਹੜਾ ਵਿਕਸਿਤ ਭਾਰਤ ਦਾ ਸਾਥ ਦਿਓ, ਮੋਦੀ ਜੀ ਦਾ ਸਾਥ ਦੇ ਕੇ ਪੂਰੇ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਦੇਣ। ਜੈ ਹਿੰਦ, ਜੈ ਭਾਰਤ।
2024 ਆ ਗਈ ਹੈ ਤੇ ਇਲੈਕਸ਼ਨ ਆ ਰਹੇ ਆ, ਕਿਸ ਤਰ੍ਹਾਂ ਵੇਖਦੇ ਜੀ?
2024 ਆ ਗਈ ਹੈ, ਤੁਹਾਨੂੰ ਵੀ ਪਤਾ ਸਾਰਿਆਂ ਨੂੰ ਕਿ 2024 'ਚ ਮੋਦੀ ਜੀ ਦੇ ਜਿਹੜੇ ਕੰਮ ਨੇ, ਮੋਦੀ ਜੀ ਦੀ ਜਿਹੜੀਆਂ ਵਿਜ਼ਨ ਹੈ, ਮੋਦੀ ਜੀ ਦੇ ਜਿਹੜੀਆਂ ਮਤਲਬ ਯੋਜਨਾਵਾਂ ਦਿੱਤੀਆਂ ਨੇ, ਇਹ 400 ਪਾਰ 'ਤੇ ਸੀਟ ਜਾਏਗੀ ਜਾਏਗੀ। ਜਿੱਦਾਂ ਨਾਅਰਾ ਉਹਨਾਂ ਨੇ ਦਿੱਤਾ ਅਬ ਕੀ ਬਾਰ 400 ਪਾਰ, 400 ਤੋਂ ਵੱਧ ਸੀਟਾਂ ਜਾਣਗੀਆਂ। ਜਿਹੜੀਆਂ ਆਪੋਜੀਸ਼ਨ ਚੱਲ ਰਹੀ ਹੈ, ਆਪੋਜੀਸ਼ਨ 'ਤੇ ਆਪਣੇ ਆਪ ਹੀ ਵੱਟੀ ਜਾ ਰਹੀ ਹੈ, ਉਹਨਾਂ ਦਾ ਹਾਲ ਬੁਰਾ ਹੋਈ ਜਾ ਰਿਹਾ, ਉਹਨਾਂ ਨੂੰ ਕੋਈ ਰਸਤਾ ਹੀ ਨਹੀਂ ਲੱਭਣ ਡਿਆ ਵੀ ਅਸੀਂ ਕੀ ਕਰੀਏ ਕੀ ਨਾ ਕਰੀਏ। ਉਹਨਾਂ ਦੇ ਮਤਲਬ ਦਿਮਾਗ ਵਿੱਚ ਕੋਈ ਅਜਿਹੀ ਗੱਲ ਆਉਂਦੀ ਨਹੀਂ ਅਤੇ ਇਸ ਕਰਕੇ ਉਹ ਸੀਟਾਂ ਦੇ ਬਟਵਾਰੇ ਤੋਂ ਆਪ ਆਪ 'ਚ ਆਪਣਾ ਵੱਟ ਰਹੇ ਨੇ। ਇਸ ਕਰਕੇ ਉਹ ਕਾਮਯਾਬ ਵੀ ਨਹੀਂ ਹੈ। ਇੰਡੀਆ ਅਲਾਇੰਸ ਜਿਹੜਾ ਘਮੰਡੀਆਂ ਉਹਨੂੰ ਨਾਂ ਦਿੱਤਾ ਦਾ ਘਮੰਡੀਆ ਅਲਾਇੰਸ, ਉਹਨਾਂ ਨੇ ਆਪਣੇ ਹਰ ਇੱਕ ਪਾਰਟੀ ਨੇ ਆਪਣੇ ਘਮੰਡ ਵਿੱਚ ਹੀ ਆਪਣਾ ਰਹਿ ਕੇ ਅਤੇ ਆਪਣਾ ਬੇੜਾ ਗਰਕ ਕਰਾ ਲੈਣਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਜੀ ਦਾ ਡੰਕਾ ਵੱਜੇਗਾ, ਮੋਦੀ ਜੀ ਦੀ ਸਰਕਾਰ ਜਿਹੜੀ ਉਹ ਫਿਰ ਬਣੇਗੀ। ਅਸੀਂ ਹੈਟ੍ਰਿਕ ਮਾਰਨ ਜਾ ਰਹੇ ਹਾਂ। ਜਿਹੜੀ ਇਹ ਸਰਕਾਰ ਹੈ 400 ਸੀਟਾਂ ਲੈ ਕੇ ਅਸੀਂ ਸਰਕਾਰ ਬਣਾਵਾਂਗੇ ਅਤੇ ਜਿਹੜਾ ਵਿਕਸਿਤ ਭਾਰਤ ਵਾਲਾ ਨਾਅਰਾ ਮੋਦੀ ਜੀ ਨੇ ਦਿੱਤਾ, ਉਹਨੂੰ ਬਹੁਤ ਜਲਦੀ ਮਤਲਬ ਵਿਕਸਿਤ ਕਰਕੇ ਵਿਸ਼ਵ ਗੁਰੂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਜੈ ਹਿੰਦ, ਜੈ ਭਾਰਤ।
ਧੰਨਵਾਦ। ਹਾਂਜੀ ਕੁਮਾਰ ਜੀ, ਕੀ ਅੱਜ ਤੁਸੀਂ ਵਾਰਡ ਨੰਬਰ 66 'ਚ ਆਏ ਜੀ, ਤੇ ਕੀ ਕਹਿਣਾ?
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ, ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਪੂਰੇ ਦੇਸ਼ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਨਵ ਵਰਸ਼ ਦੀ ਬਹੁਤ ਬਹੁਤ ਵਧਾਈ। ਸਾਰਿਆਂ ਨੂੰ ਇਸ ਸਾਲ ਜਿਹੜੀ ਉਹਨਾਂ ਦੀ ਮੁਰਾਦਾਂ, ਉਹਨਾਂ ਦੀ ਖੁਸ਼ੀਆਂ ਉਹਨਾਂ ਨੂੰ ਮਿਲਣ, ਇਹੀ ਪ੍ਰਾਰਥਨਾ ਕਰਦਾ ਪ੍ਰਭੂ ਨੂੰ ਅੱਗੇ। ਅਤੇ ਮੈਂ ਅੱਜ ਰਿੰਕੂ ਜੀ ਦੇ ਘਰ ਆਇਆ, ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਜਿੱਥੇ ਸਾਰੇ ਇਲਾਕਾ ਵਾਸੀ ਆਏ, ਉਹਨਾਂ ਨੂੰ ਨਵ ਵਰਸ਼ ਦੀ ਵਧਾਈਆਂ ਦੇਣਾ। ਸਾਰੇ ਇਲਾਕਾ ਵਾਸੀਆਂ ਨੂੰ ਮੈਂ ਆਪਣੇ ਵੱਲੋਂ ਨਵ ਵਰਸ਼ ਦੀ ਵਧਾਈਆਂ ਦੇਣਾ। ਬਹੁਤ ਬਹੁਤ ਧੰਨਵਾਦ।
ਰਿੰਕੂ ਜੀ, ਆਪਣਾ ਨਾਮ ਡੈਡੀਕੇਟ ਦੱਸ ਕੇ ਤੇ ਅੱਜ ਤੁਹਾਡੇ ਘਰ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਨਿਊ ਈਅਰ ਦਾ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ ਰਿੰਕੂ, ਵਾਰਡ ਨੰਬਰ 66, ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਵਾਂ।
ਅੱਜ ਤੁਸੀਂ ਇਹ ਨਵਾਂ ਸਾਲ ਜਿਹੜਾ ਕਿਸ ਤਰ੍ਹਾਂ ਮਨਾ ਰਹੇ ਜੀ ਘਰ?
ਨਵਾਂ ਸਾਲ ਅਸੀਂ ਆਪਣੀ ਵਾਰਡ ਦੇ ਵਿੱਚ ਮਨਾ ਰਹੇ ਹਾਂ। ਆਪਣੇ ਜਿਹੜੇ ਸਾਰੇ ਲਾਗੋ ਚਾਗੋ ਵਾਰਡ ਦੇ ਨਾਲ ਸਾਡੇ ਕੁਮਾਰ ਅਮਿਤ ਜੀ ਜਿਹੜੇ ਹਲਕਾ ਇੰਚਾਰਜ ਨੇ, ਨਾਲ ਆਪਣਾ ਐਸਪੀ ਕੇਵਲ ਸਰ ਅਤੇ ਨਾਲ ਜਗਜੀਤ ਜੀ, ਅਤੇ ਅਸੀਂ ਸਵੇਰ ਦੇ ਬਾਕੀ ਜਨਤਾ 'ਚ ਮਨਾ ਰਹੇ ਹਾਂ ਜੀ।
ਕੀ ਮੈਸੇਜ ਹੈ ਆਪਣਾ ਅੱਜ ਦੇ ਦਿਨ ਤੁਸੀਂ ਆਪਣੇ ਇਲਾਕਾ ਨਿਵਾਸੀਆਂ ਨੂੰ ਦੇਣਾ ਚਾਹੁੰਦੇ?
ਇਲਾਕਾ ਨਿਵਾਸੀਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਝੂਠ ਤੋਂ ਬਚਿਆ ਜਾਵੇ। ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਝੂਠ ਬੋਲ ਕੇ ਸੱਤਾ 'ਚ ਆਈ ਆ, ਤੇ ਜਿਹੜੀ ਬੀਜੇਪੀ ਆ, ਇਹ ਸਭ ਕੁਝ ਕਰਕੇ ਦਿਖਾਉਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।